ਸਿੰਘ ਵਾਲੇ ਧਾਬੇ ਹੁਣਾਂ ਦੀ ਮੇਰੇ ਵੀਰ ਗੱਲ ਤੁਰਦੀ ਹੈ ਖੇਡ ਕਬੱਡੀ ਦੇ ਵਿੱਚ। ਕੋਈ ਸਿਫਤ ਸੁਣਾਉਂਦਾ ਲੱਖੇ ਦੀ, ਕੋਈ ਕਿੰਦੇ ਦੁੱਲੇ ਜੱਸੇ ਦੀ, ਕੋਈ ਫੈਨ ਜਤਿੰਦਰ ਭੀਰੇ ਦਾ, ਕੋਈ ਪਿੱਥੋਂ ਵਾਲੇ ਸੀਰੇ ਦਾ, ਕੋਈ ਕਹਿੰਦਾ ਹੀ ਸਿਰਾ ਕਰਾਉਂਦੀ ਸੀ ਜੋੜੀ ਗੁਲਜ਼ਾਰ ਤੇ ਗੱਗੀ ਦੀ। ਜਦੋਂ ਮਹਿਫਲ ਹੋਵੇ ਲੱਗੀ ਦੀ ਗੱਲ ਤੁਰਦੀ ਖੇਡ
ਕਬੱਡੀ ਦੀ, ਗੱਲ ਤੁਰਦੀ ਖੇਡ ਕਬੱਡੀ ਦੀ। ਇਹ ਸ਼ਹੀਦ ਜਗਤ ਸਿੰਘ ਦੇ ਪਿੰਡ ਦਾ ਹੈ ਔਰ ਸ਼ਹੀਦ
ਮਾਨਵੀਰ ਸਿੰਘ ਜੀ ਸਾਡੇ ਵੱਡੇ ਭਰਾ, ਉਹਨਾਂ ਵੱਲੋਂ 5-500 ਹਰੇਕ ਜੱਫੇ ਦਾ ਦਿੱਤਾ ਜਾਵੇਗਾ। ਧੰਨਵਾਦ ਕਰਾਂਗੇ। ਆ ਰਾਣਾ ਬਹਿਲਾ ਜੀ ਚੇਚੇ ਤੌਰ ਤੇ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਪੁੱਜੇ ਹੋਏ, ਮੈਂ ਧੰਨਵਾਦ ਕਰਦਾ। ਜਸ਼ਨ ਜ਼ਿਆਲਦਾਰ ਜੀ ਕਹਿੰਦੇ ਸਤਿਕਾਰ ਕਰੋ ਯਾਰ, ਆਹ ਪੱਧਰੀ ਵਾਲਾ ਨੌਜਵਾਨ ਗੱਭਰੂ ਕਹਿੰਦੇ ਇੰਗਲੈਂਡ ਤਗੜਾ ਖੇਡਿਆ, ਕੈਨੇਡਾ ਤਗੜਾ ਖੇਡਿਆ, ਆਸਟ੍ਰੇਲੀਆ ਤਗੜਾ ਖੇਡਿਆ, ਬੱਲੇ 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 ਬੱਲੇ। ਆਓ ਮੇਰੀ ਸਾਥ ਤਾਂ ਬਾਲਾ ਤਗੜਾ ਹੈ।
ਜਿੰਦ ਵੇਖ, ਜਿੰਦ ਵੇਖ, ਪ੍ਰੀਤ ਦਾ ਇੱਕੋ ਜੱਫਾ ਰਹਿ ਗਿਆ। ਆਓ ਪ੍ਰੀਤ ਦਾ ਇੱਕੋ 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 ਇੱਕੋ। ਆ ਨਿਸ਼ਾਨ ਕੋਟ ਬੁੱਢੇ ਵਾਲਾ ਕਿੱਥੇ ਆ?
ਮੈਂ ਬੋਲ ਹੀ ਸਕਦਾ ਬਈ, ਜਾ ਕੇ ਦੇਖ ਕੇ ਇਹਨੂੰ ਬੰਦ ਕਰਾਓ, ਕਿਹੜਾ ਬੰਦਾ ਹੈ ਇਧਰ ਬੋਲਿਆ ਕੁਝ ਨਹੀਂ ਬੰਦਾ ਨੇ, ਵੇਖੋ ਕੌਣ ਆ। ਸਾਹਮਣੇ ਪ੍ਰੀਤ, ਉਹ ਪ੍ਰੀਤ ਹੋ ਪਾਸੇ, ਹੋ ਪਾਸੇ, ਬੱਲੇ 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 ਬੱਲੇ, ਟੱਕਰ ਟੱਕਰ ਟੱਕਰ।
ਆ ਦੇਖ ਸਾਹਮਣੇ ਨੌਜਵਾਨ, ਇਹਨੂੰ ਉਮਰਾ ਨੰਗਲ, ਮੈਂ ਨਵੇਂ ਨਕੋਰ ਦਾ ਖਿਤਾਬ ਦਿੱਤਾ ਇਹਨੂੰ। ਕਿਹੜੇ ਜਿਵੇਂ ਕਹਿੰਦੇ ਨਾ ਨਵਾਂ ਨੁਕਰਾ ਘੋੜਾ ਹੈ, ਇਹ ਨਵਾਂ ਨਕੋਰ ਨੌਜਵਾਨ, ਹਲਕਾ ਹਲਕੀ ਉਮਰ। ਔਰ ਦੇਖੋ ਸਾਹਮਣੇ ਦੀ ਖੇਡ ਦੇਖੋ ਨੌਜਵਾਨ ਦੀ। ਉਦੋਂ ਫਰੋਜੀ ਰੰਗ ਦਾ ਕੱਛਾ ਪਾਇਆ ਹੋਇਆ ਸੀਗਾ, ਅੱਜ ਕਾਲੇ ਰੰਗ ਦਾ ਕੱਛਾ, ਚਿੱਟੀਆਂ ਧਾਰੀਆਂ ਸਾਹਮਣੇ। ਔਰ ਸਾਹਮਣੇ ਗੁੜ ਤੇ ਲੋਪੜੀਆਂ ਜਿੰਦਾ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਧੌਲਾਂ ਵੱਜਦੀਆਂ ਨੇ, ਉਖੜਦੇ ਪੈਰ ਹੈ। ਔਰ ਮੈਨੂੰ ਲੱਗਦਾ ਲੱਗਦਾ ਬਾ ਨਵਾਂ ਨਕੋਰ ਜਾਂਦਾ। ਤਾੜੀਆਂ ਮਾਰ ਦੋ ਗੱਭਰੂ ਵਾਸਤੇ।
ਪ੍ਰੋਫੈਸਰ ਸਾਹਿਬ ਇਸੇ
ਰਾਜਾ ਆਸਟ੍ਰੇਲੀਆ ਸਿਕੰਦਰ ਸਾਡਾ ਭੁੱਲਰ ਦੁਬਈ ਵਾਲਾ ਆ, ਭੁੱਲਰ ਸਟਾਰ ਟਰਾਂਸਪੋਰਟ ਵਾਲੇ ਭਰਾਵਾਂ ਦਾ ਸਤਕਾਰ ਤੇ ਵੱਡਾ ਧੰਨਵਾਦ ਆ ਜੱਠੌਲਾ ਵਾਲਾ। ਉਧਰ ਤੇਜਪਾਲ ਸੁਰ ਸਿੰਘ ਦੀਆਂ ਤਿੰਨ ਰੇਡਾਂ 2000 ਦੀਆਂ ਇੱਕ।
ਮੈਦਾਨ ਦੇ ਵਿੱਚ ਢੋਲ ਵੱਜ ਰਹੇ ਹੈ। ਉਧਰਲੇ ਪਾਸੇ ਦੇਖਦਾ ਸਿਮਿਆ, ਆ ਸਿਮਿਆ ਮੁੰਡਾ ਬੜਾ ਤੇਜ਼ ਤਰਾਰ ਹੈ। ਹਟ ਜੋ ਪਿੱਛੇ ਨੌਜਵਾਨੋ, ਹਟ ਕਬੱਡੀ ਯਾਰਾਂ ਦੀ ਏ ਏ ਅੱਬਾ ਗੱਭਰੂਆ, ਆ ਬੱਲੇ ਸੋਹਣਿਆ, ਹਟ ਕਬੱਡੀ ਯਾਰਾਂ ਦੀ ਤੁੰਨਿਆ।
ਮੈਂ ਬੋਲ ਹੀ ਸਕਦਾ ਬਈ, ਜਾ ਕੇ ਦੇਖ ਕੇ ਇਹਨੂੰ ਬੰਦ ਕਰਾਓ, ਕਿਹੜਾ ਬੰਦਾ ਹੈ ਇਧਰ ਬੋਲਿਆ ਕੁਝ ਨਹੀਂ ਬੰਦਾ ਨੇ, ਵੇਖੋ ਕੌਣ ਆ। ਸਾਹਮਣੇ ਪ੍ਰੀਤ, ਉਹ ਪ੍ਰੀਤ ਹੋ ਪਾਸੇ, ਹੋ ਪਾਸੇ, ਬੱਲੇ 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 ਬੱਲੇ, ਟੱਕਰ ਟੱਕਰ ਟੱਕਰ।
ਜਾਵੇਗਾ। ਮਾਨਵੀਰ ਸਿੰਘ ਜੀ ਸਾਡੇ ਵੱਡੇ ਭਰਾ, ਉਹਨਾਂ ਵੱਲੋਂ 5-500 ਹਰੇਕ ਜੱਫੇ ਦਾ ਦਿੱਤਾ ਜਾਵੇਗਾ। ਧੰਨਵਾਦ ਕਰਾਂਗੇ। ਆ ਰਾਣਾ ਬਹਿਲਾ ਜੀ ਚੇਚੇ ਤੌਰ ਤੇ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਪੁੱਜੇ ਹੋਏ, ਮੈਂ ਧੰਨਵਾਦ ਕਰਦਾ। ਜਸ਼ਨ ਜ਼ਿਆਲਦਾਰ ਜੀ ਕਹਿੰਦੇ ਸਤਿਕਾਰ ਕਰੋ ਯਾਰ, ਆਹ ਪੱਧਰੀ ਵਾਲਾ ਨੌਜਵਾਨ ਗੱਭਰੂ। ਕਹਿੰਦੇ ਇੰਗਲੈਂਡ ਤਗੜਾ ਖੇਡਿਆ, ਕੈਨੇਡਾ ਤਗੜਾ ਖੇਡਿਆ, ਆਸਟ੍ਰੇਲੀਆ ਤਗੜਾ ਖੇਡਿਆ, ਬੱਲੇ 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 ਬੱਲੇ। ਆਓ ਮੇਰੀ ਸਾਥ ਤਾਂ ਬੜਾ ਤਗੜਾ ਹੈ।